ਮਨ ਜਦੋਂ ਵਿਚਾਰ ਰਹਿਤ ਹੋ ਗਿਆ, ਫਿਰ ਇਹ ਸਵਾਸਾਂ ਦੇ ਵਿੱਚ ਹੀ ਆ ਕੇ ਮਿਲਦਾ। ਫਿਰ ਇੱਥੇ ਮਹਾਰਾਜ ਆਪਾਂ ਨੂੰ ਕਹਿੰਦੇ ਨੇ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ। ਸਾਸ ਸਾਸ ਕਹਿਣ ਦਾ ਭਾਵ ਕਿ ਹਰ ਸਮੇਂ ਆਉਂਦੇ ਨੇ ਸਾਨੂੰ, ਸਾਹ ਚੱਲਦੇ ਨੇ, ਇਹ ਬੰਦ ਨਹੀਂ ਹੁੰਦੇ। ਜਿਸ ਦਿਨ ਬੰਦ ਹੋ ਗਿਆ ਉਸ ਦਿਨ ਸਰੀਰ ਦੀ ਮੌਤ ਹੋਵੇਗੀ। ਮਹਾਰਾਜ ਕਹਿੰਦੇ ਤੁਹਾਨੂੰ ਉਹ ਵਿਸਰ ਜਾਂਦਾ ਨਾ, ਜੇ ਤੁਸੀਂ ਚਾਹੁੰਦੇ ਆ ਕਿ ਉਹ ਵਿਸਰੇ ਨਾ, ਤਾਂ ਕਹਿੰਦੇ ਸਾਸ ਸਾਸ ਸਿਮਰੋ। ਜਿਹੜੇ ਸਵਾਸ ਕਹਿੰਦੇ ਤੁਹਾਨੂੰ ਚੱਲੀ ਜਾਂਦੇ ਆ ਤੁਹਾਡੇ, ਇਹਦੇ ਨਾਲ ਹੀ ਕਹਿੰਦੇ ਆਪਣੇ ਮਨ ਨੂੰ ਮਿਲਾ ਲਓ। ਜਿਵੇਂ ਸਾਸ ਚੱਲਦੇ ਨੇ ਤੁਹਾਡੇ, ਸਾਹ ਚੱਲਦੇ ਨੇ, ਉਸੇ ਤਰ੍ਹਾਂ ਕਹਿੰਦੇ ਤੁਸੀਂ ਉਸ ਪਰਮਾਤਮਾ ਦੇ ਨਾਲ ਹਮੇਸ਼ਾ ਜੁੜੇ ਰਹੋਗੇ। ਹੁਣ ਅਸੀਂ ਇਹ ਦੇਖਣਾ ਕਿ ਅਸੀਂ ਇਹਨਾਂ ਸਵਾਸਾਂ ਦੇ ਨਾਲ ਕਿਵੇਂ ਮਿਲ ਕੇ ਰਹਿਣਾ ਆ, ਕਿਵੇਂ ਆਪਾਂ ਸਿਮਰਨ ਜਾਰੀ ਰੱਖਣਾ ਹੈ, ਤਾਂ ਜੋ ਸਾਡੀ ਇਹਨਾਂ ਸਵਾਸਾਂ ਦੇ ਨਾਲ ਹੀ ਸਿਮਰਨ ਦੀ ਮਾਲਾ ਬਣ ਜਾਵੇ। ਪਰ ਇਹਨਾਂ ਸਵਾਸਾਂ ਤੱਕ ਵੀ ਪਹੁੰਚਣਾ ਇੱਕ ਮੰਜ਼ਿਲ ਹੈ, ਇੱਕ ਰਾਹ ਹੈ, ਔਕੜ ਆਉਂਦੀ ਹੈ। ਸਤਨਾਮ ਸਿੰਘ ਜੀ ਆਪਾਂ ਨੂੰ ਕਮੈਂਟ ਕਰਦੇ ਤੇ ਉਹ ਪੁੱਛਦੇ ਨੇ ਕਿ ਵਾਹਿਗੁਰੂ ਜੀ, ਜਦੋਂ ਸਵਾਸਾਂ ਨਾਲ ਧਿਆਨ ਲਾਉਂਦੇ ਹਾਂ ਤਾਂ ਸਿਰ ਦੁਖਣ ਲੱਗ ਜਾਂਦਾ ਹੈ। ਵਾਹਿਗੁਰੂ ਜੀ, ਸਵਾਸਾਂ ਦੇ ਵਿੱਚ ਧਿਆਨ ਆਪਾਂ ਲਗਾਉਣਾ ਨਹੀਂ ਹੈ। ਸਵਾਸਾਂ ਦੇ ਵਿੱਚ ਧਿਆਨ ਆਪਾਂ ਕਿਉਂ ਲਗਾਉਣਾ ਹੈ? ਸਵਾਸਾਂ ਦੇ ਉੱਤੇ ਧਿਆਨ ਲਾਉਣ ਦੀ ਕੋਈ ਲੋੜ ਨਹੀਂ ਹੈ। ਸਵਾਸ ਆਪਣੇ ਆਪ ਚੱਲ ਰਹੇ ਨੇ। ਬੜਾ ਹੀ ਬਰੀਕੀ ਵਾਲਾ ਪੁਆਇੰਟ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਧਿਆਨ ਲਗਾਉਣਾ ਆਪਣੀ ਹੀ ਆਵਾਜ਼ ਦੇ ਵਿੱਚ, ਧੁਨ ਮਹਿ ਧਿਆਨ, ਧਿਆਨ ਮਹਿ ਜਾਣਿਆ। ਪਹਿਲੀ ਆਵਾਜ਼ ਰਸਨਾ ਤੋਂ ਬਣਦੀ ਆ, ਜੋ ਕਿ ਆਪਾਂ ਵਾਹਿਗੁਰੂ ਗੁਰਮੰਤਰ ਦੀ ਬਣਾਉਂਦੇ ਆ, ਵਾਹਿਗੁਰੂ ਵਾਹਿਗੁਰੂ। ਜਦੋਂ ਆਪਾਂ ਆਪਣੀ ਹੀ ਆਵਾਜ਼ ਦੇ ਵਿੱਚ ਧਿਆਨ ਰੱਖਦੇ ਹਾਂ, ਫਿਰ ਸਵਾਸਾਂ ਦੇ ਵਿੱਚ ਧਿਆਨ ਨਹੀਂ ਜਾਵੇਗਾ। ਇਹ ਤਾਂ ਜਿਵੇਂ ਜਿਵੇਂ ਆਪਾਂ ਸਿਮਰਨ ਕਰਾਂਗੇ, ਸਾਨੂੰ ਇੰਜ ਮਹਿਸੂਸ ਹੋਵੇਗਾ ਕਿ ਆਪਾਂ ਜਿਵੇਂ ਜਿਵੇਂ ਵਾਹਿਗੁਰੂ ਗੁਰੂ ਮੰਤਰ ਜਪ ਰਹੇ ਹਾਂ, ਵਾਹਿਗੁਰੂ, ਵਾਹਿ ਅੰਦਰ ਜਾ ਰਿਹਾ ਹੈ ਤੇ ਗੁਰੂ ਬਾਹਰ ਨੂੰ ਨਿਕਲ ਰਿਹਾ। ਜਿਵੇਂ ਆਪਾਂ ਨਾਰਮਲ ਬੋਲਦੇ ਹੀ ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਸੇ ਪ੍ਰਕਿਰਿਆ ਦੇ ਨਾਲ। ਅੱਛਾ, ਜਦੋਂ ਆਪਣੇ ਵਿਚਾਰ ਘਟ ਗਏ, ਆਪਾਂ ਧਿਆਨ ਦੇ ਵਿੱਚ ਬੈਠ ਗਏ, ਫਿਰ ਵੀ ਇਹਨਾਂ ਦੇ ਵਿੱਚ ਧਿਆਨ ਕੋਈ ਖਾਸ ਨਹੀਂ ਲਾਉਣ ਦੀ ਲੋੜ। ਇਹ ਤਾਂ ਸਿਰਫ ਮਨ ਵੇਖਦਾ ਪਿਆ ਕਿ ਮੇਰੇ ਸਵਾਸ ਆਟੋਮੈਟਿਕ ਚੱਲਦੇ ਪਏ ਨੇ। ਜੇ ਆਪਾਂ ਵਿਚਾਰ ਰਹਿਤ ਹੋ ਗਏ ਹਾਂ, ਫਿਰ ਮਨ ਜਦੋਂ ਆਪਣੇ ਸਵਾਸਾਂ ਨੂੰ ਵੇਖਦਾ ਆ ਕਿ ਇਹ ਤਾਂ ਆਪਣੇ ਆਪ ਚੱਲਦੇ ਪਏ ਨੇ, ਫਿਰ ਨਹੀਂ ਸਿਰ ਭਾਰਾ ਹੁੰਦਾ। ਜਦੋਂ ਵਿਚਾਰਾਂ ਦੇ ਵਿੱਚ ਆਪਾਂ ਟੇਢੇ ਮੇਢੇ ਤੁਰਦੇ ਹਾਂ, ਕਦੀ ਕੋਈ ਮੱਥੇ ਤੇ ਧਿਆਨ ਲਾਉਂਦਾ ਹੈ, ਕਦੀ ਕਿਤੇ ਧਿਆਨ ਲਾਉਂਦਾ ਹੈ, ਕੋਈ ਨਾਭੀ ਤੇ ਧਿਆਨ ਲਾਉਂਦਾ, ਕੋਈ ਹਿਰਦੇ ਚੱਕਰ ਤੇ ਧਿਆਨ ਲਾਉਂਦਾ ਆ, ਤਰ੍ਹਾਂ ਤਰ੍ਹਾਂ ਦੇ ਆਪਾਂ ਅਜਿਹੇ ਜਦੋਂ ਕੰਮ ਕਰਦੇ ਹਾਂ, ਉਦੋਂ ਸਾਨੂੰ ਕੋਈ ਨਾ ਕੋਈ ਦਿੱਕਤ ਆਉਂਦੀ ਆ। ਅਜਿਹਾ ਕੋਈ ਕੰਮ ਕਰਨ ਦੀ ਲੋੜ ਹੀ ਨਹੀਂ ਹੈ। ਲੋੜ ਕੀ ਹੈ? ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਨਾ। ਅਭਿਆਸ ਕਰਦੇ ਕਰਦੇ ਹੀ ਆਪਣੇ ਮਨ ਨੂੰ ਵਿਚਾਰ ਰਹਿਤ ਕਰਨਾ, ਉਸ ਪਰਮਾਤਮਾ ਨੂੰ ਆਪਣੇ ਅੰਦਰ ਵਸਾਉਣਾ।
ਤੇ ਜਦੋਂ ਆਪਾਂ ਸਵਾਸ ਲੈਂਦੇ ਹਾਂ, ਸਵਾਸ ਗਹਿਰਾ ਜਾਣ ਲੱਗ ਜਾਂਦਾ, ਬਹੁਤ ਗਹਿਰਾ ਜਾਂਦਾ ਹੈ, ਧੁਰ ਤੱਕ, ਧੁੰਨੀ ਤੱਕ ਹੀ ਜਾਂਦਾ ਹੈ। ਸਾਡੀ ਪੂਰੀ ਜੋ ਬੋਡੀ ਆ ਉਹ ਐਕਟਿਵ ਹੋ ਜਾਂਦੀ ਆ, ਐਨਰਜੀ ਦੇ ਨਾਲ ਭਰ ਜਾਂਦੀ ਆ। ਇਹ ਤੁਸੀਂ ਹੁਣ ਵਾਹਿਗੁਰੂ ਗੁਰਮੰਤਰ ਦੀ ਸ਼ਕਤੀ ਲਾ ਲਓ, ਉਹਦਾ ਅਸਰ ਲਾ ਲਓ ਕਿ ਸਾਡੀ ਪੂਰੀ ਜੋ ਬੋਡੀ ਆ ਉਹ ਇੱਕ ਐਨਰਜੀ ਦੇ ਨਾਲ ਭਰ ਜਾਂਦੀ ਜਦੋਂ ਆਪਾਂ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦੇ ਹਾਂ। ਜਿੰਨੇ ਰੋਗ ਆ ਉਹ ਹੌਲੀ ਹੌਲੀ ਹਟਣੇ ਸ਼ੁਰੂ ਹੋ ਜਾਂਦੇ, ਕਿਉਂਕਿ ਵਾਹਿਗੁਰੂ ਗੁਰਮੰਤਰ ਦੀ ਜਦੋਂ ਨਾਭੀ ਤੇ ਚੋਟ ਵੱਜਦੀ ਹੈ, ਨਾਭੀ ਸਾਡੇ ਸਰੀਰ ਦਾ ਇੱਕ ਮੁੱਖ ਕੇਂਦਰ ਆ, ਜੋ ਕਿ ਸਾਡੇ ਸਰੀਰ ਦੀ ਇੱਕ ਜੜ੍ਹ ਵੀ ਲਾ ਲਓ, ਕਿਉਂਕਿ ਇੱਥੋਂ ਹੀ ਸੱਤਰ ਹਜ਼ਾਰ ਨਾੜੀਆਂ ਪੂਰੀ ਬਾਡੀ ਦੇ ਵਿੱਚ ਸਪਲਾਈ ਹੁੰਦੀਆਂ। ਤੇ ਜਦੋਂ ਨਾਭੀ ਦੇ ਉੱਤੇ ਕੋਈ ਨਾ ਕੋਈ ਪ੍ਰਕਿਰਿਆ ਹੁੰਦੀ ਆ, ਜਿਵੇਂ ਵਾਹਿਗੁਰੂ ਵਾਹਿਗੁਰੂ, ਇੱਥੇ ਬ੍ਰਹਮ ਅਗਨ ਪੈਦਾ ਹੁੰਦੀ ਆ। ਜਦੋਂ ਬ੍ਰਹਮ ਅਗਨ ਪੈਦਾ ਹੁੰਦੀ ਆ, ਉਹਦੇ ਨਾਲ ਕੀ ਆ ਕਿ ਰੋਗ ਤਾਂ ਖਤਮ ਹੋਣੇ ਹੀ ਹੋਣੇ ਆ, ਸਾਡੇ ਜਿਹੜੇ ਮਨ ਦੇ ਰੋਗ ਆ ਉਹ ਵੀ ਖਤਮ ਹੁੰਦੇ ਆ। ਹੁਣ ਇਹ ਕਿਵੇਂ ਹੋਇਆ? ਕਿਵੇਂ ਬ੍ਰਹਮ ਅਗਨ ਪੈਦਾ ਹੋਈ? ਕਿਵੇਂ ਸਵਾਸ ਸਾਡਾ ਥੱਲੇ ਤੱਕ ਗਿਆ? ਸਿਰਫ ਗੁਰਮੰਤਰ ਜਪਣ ਦੇ ਨਾਲ। ਸਵਾਸ ਨੂੰ ਗਹਿਰਾ ਲਿਜਾਣ ਲਈ ਹੋਰ ਜੀਵ ਬਹੁਤ ਕੁਝ ਕਰਦੇ ਆ, ਪਰ ਮਹਾਰਾਜ ਨੇ ਆਪਾਂ ਨੂੰ ਗੁਰਬਾਣੀ ਦੇ ਵਿੱਚ ਨਾਮ ਜਪਣ ਨੂੰ ਕਿਹਾ ਕਿ ਉਸ ਪਰਮਾਤਮਾ ਦੇ ਨਾਮ ਦੇ ਨਾਲ ਆਪਾਂ ਜੁੜੇ ਰਹਿਣਾ ਹੈ। ਵਿਚਾਰਾਂ ਦੇ ਵਿੱਚ ਤੁਸੀਂ ਕਿਤੇ ਵੀ ਧਿਆਨ ਲਾ ਲਓ, ਵਿਚਾਰਾਂ ਦੇ ਵਿੱਚ ਅਨਹਦ ਸ਼ਬਦ ਸੁਣਨ ਦੀ ਕੋਸ਼ਿਸ਼ ਕਰੋਗੇ, ਨਹੀਂ ਸੁਣਿਆ ਜਾਵੇਗਾ। ਵਿਚਾਰਾਂ ਦੇ ਵਿੱਚ ਮੱਥੇ ਤੇ ਧਿਆਨ ਲਾ ਲਓ, ਖਿੱਚ ਪਵੇਗੀ। ਵਿਚਾਰਾਂ ਦੇ ਵਿੱਚ ਧੁੰਨੀ ਤੇ ਧਿਆਨ ਲੈ ਜਾਓ, ਉੱਥੇ ਧਿਆਨ ਨਹੀਂ ਜਾਵੇਗਾ। ਵਿਚਾਰਾਂ ਦੇ ਵਿੱਚ ਅਸੀਂ ਕੁਝ ਵੀ ਨਹੀਂ ਕਰ ਸਕਦੇ। ਜੇ ਅਧਿਆਤਮਕ ਦਾ ਕੁਝ ਵੀ ਆਪਾਂ ਸ਼ੁਰੂ ਕਰਨਾ ਆ, ਅਨਹਦ ਸ਼ਬਦਾਂ ਨੂੰ ਸੁਣਨਾ ਆ, ਧਿਆਨ ਦੇ ਵਿੱਚ ਬੈਠਣਾ ਆ, ਫਿਰ ਆਪਾਂ ਨੂੰ ਵਿਚਾਰ ਰਹਿਤ ਹੋਣਾ ਪਵੇਗਾ। ਵਿਚਾਰਾਂ ਦੇ ਵਿੱਚ ਆਪਾਂ ਕੁਛ ਵੀ ਨਹੀਂ ਕਰ ਸਕਦੇ। ਜਿਵੇਂ ਕਿ ਆਪ ਲਿਖਦੇ ਹੋ ਕਿ ਜਦੋਂ ਸਵਾਸਾਂ ਤੇ ਧਿਆਨ ਲਾਉਂਦੇ ਹਾਂ ਤਾਂ ਸਿਰ ਦੁਖਣ ਲੱਗ ਜਾਂਦਾ ਹੈ। ਇਹਦਾ ਮਤਲਬ ਹਜੇ ਮਨ ਉਹਨਾਂ ਚੀਜ਼ਾਂ ਨੂੰ ਫੜਨ ਲਈ, ਧਿਆਨ ਲਾਉਣ ਲਈ ਕਾਬਲ ਨਹੀਂ ਹੋਇਆ, ਹਜੇ ਵਿਚਾਰਾਂ ਦੇ ਵਿੱਚ ਆ। ਜਦੋਂ ਵਿਚਾਰ ਰਹਿਤ ਹੋ ਜਾਂਦਾ, ਫਿਰ ਇਹਨੂੰ ਜਿੱਥੇ ਮਰਜ਼ੀ ਸੈੱਟ ਕਰ ਦਿਓ। ਜਿਸ ਦਿਨ ਮਨ ਵਿਚਾਰ ਰਹਿਤ ਹੋ ਗਿਆ ਤੇ ਜਿਹੜਾ ਸਵਾਸਾਂ ਦੇ ਨਾਲ ਸਿਮਰਨ ਚੱਲਿਆ ਨਾ ਅੰਦਰੋਂ ਵਾਹਿਗੁਰੂ, ਇਹ ਆਪਣੇ ਆਪ ਜਿਹੜੇ ਨਾਸਕਾ ਤੋਂ ਸਵਾਸ ਚੱਲਦੇ ਆ, ਇਹ ਆਪਣੇ ਆਪ ਹੋ ਜਾਣਾ ਸਹਿਜ ਸੁਭਾਏ। ਕੁਝ ਕਰਨ ਦੀ ਲੋੜ ਨਹੀਂ ਹੈ, ਕੁਝ ਵੀ ਕਰਨ ਦੀ ਲੋੜ ਨਹੀਂ ਹੈ। ਲੋੜ ਹੈ ਤਾਂ ਆਪਣੇ ਮਨ ਨੂੰ ਵਿਚਾਰ ਰਹਿਤ ਕਰਨਾ, ਜੋ ਕਿ ਆਪਾਂ ਵਾਹਿਗੁਰੂ ਗੁਰੂ ਮੰਤਰ ਦੀ ਮਦਦ ਦੇ ਨਾਲ ਕਰਦੇ ਹਾਂ। ਜਦੋਂ ਮਹਾਰਾਜ ਕਹਿੰਦੇ ਤੁਸੀਂ ਸਾਸ ਸਾਸ ਉਸ ਪਰਮਾਤਮਾ ਨੂੰ, ਗੋਬਿੰਦ ਨੂੰ ਆਪਣੇ ਅੰਦਰ ਵਸਾ ਲਓਗੇ, ਕਹਿੰਦੇ ਮਨ ਅੰਤਰ ਕੀ ਉਤਰੇ ਚਿੰਦ, ਚਿੰਦ ਹੁੰਦਾ ਕਿ ਜਿਹੜੀ ਸਾਨੂੰ ਚਿੰਤਾ ਫਿਕਰ ਸਤਾਉਂਦੀ ਆ ਨਾ, ਤੇ ਚਿੰਤਾ ਫਿਕਰ ਵੀ ਇੱਕ ਤਰ੍ਹਾਂ ਦੇ ਫੁਰਨੇ ਹੀ ਆ। ਇਹ ਸਾਡੀ ਜ਼ਿੰਦਗੀ ਦੇ ਵਿੱਚ ਤਕਰੀਬਨ ਤਕਰੀਬਨ ਹਰ ਸਮੇਂ ਚੱਲਦੇ ਰਹਿੰਦੇ ਆ, ਦਿਨ ਦੇ ਵਿੱਚ ਕਈ ਵਾਰੀ ਚੱਲਦੇ ਆ, ਜਿੱਥੇ ਆਪਾਂ ਚਿੰਤਾ ਤੇ ਫਿਕਰ ਕਰਦੇ ਆ। ਤੇ ਮਹਾਰਾਜ ਕਹਿੰਦੇ ਜੇ ਤੁਸੀਂ ਸਾਸ ਸਾਸ ਉਸ ਪਰਮਾਤਮਾ ਨੂੰ ਧਿਆਉਣਾ ਸ਼ੁਰੂ ਕਰ ਦਿਓਗੇ, ਤੁਹਾਡੇ ਅੰਦਰ ਦੀ ਇਹ ਜਿਹੜੀ ਚਿੰਦ ਆ, ਇਹ ਹੌਲੀ ਹੌਲੀ ਖਤਮ ਹੋ ਜਾਊਗੀ। ਮਨ ਅੰਤਰ ਕੀ ਉਤਰੇ, ਹੌਲੀ ਹੌਲੀ ਦੇਖੋ ਇਹ ਸਾਰੀਆਂ ਚੀਜ਼ਾਂ ਪਰੇ ਹੋਣਗੀਆਂ, ਫੇਰ ਹੀ ਆਪਾਂ ਅੰਤਰਗਤ ਉਤਰ ਸਕਦੇ ਹਾਂ। ਤੇ ਅੰਤਰਗਤ ਬਹੁਤ ਕੁਝ ਹੈ, ਬਸ ਆਪਾਂ ਸਿਰਫ ਉੱਥੇ ਜਾ ਕੇ ਬੈਠਣਾ ਆ। ਉੱਥੇ ਕੌਣ ਬੈਠੇਗਾ? ਸਾਡਾ ਮਨ ਬੈਠੇਗਾ। ਬਾਹਰ ਆਪਾਂ ਜਿੱਥੇ ਮਰਜ਼ੀ ਬੈਠੇ ਹੋਈਏ, ਅੱਖਾਂ ਬੰਦ ਕਰਦੇ ਹਾਂ ਜਾਂ ਮਨ ਅੰਤਰਗਤ ਚਲਾ ਜਾਂਦਾ। ਬਾਹਰੀ ਵਿਸ਼ੇ ਵਿਕਾਰਾਂ ਵਿਚਾਰਾਂ ਨੂੰ ਛੱਡ ਕੇ ਮਨ ਅੰਤਰਗਤ ਚਲੇ ਜਾਂਦਾ ਹੈ। ਤੇ ਮਹਾਰਾਜ ਸਾਨੂੰ ਕਹਿੰਦੇ ਨੇ ਕਿ ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਮਹਾਰਾਜ ਕਹਿੰਦੇ ਥਿਰ ਘਰ ਆ, ਥਿਰ ਘਰ ਦੇ ਵਿੱਚ ਬੈਠ ਜਾਓ ਜਾ ਕੇ। ਥਿਰ ਕੀ ਆ? ਜਿੱਥੇ ਕੋਈ ਵਿਚਾਰ ਨਹੀਂ ਹੈ, ਖੜਾ ਹੈ ਸਭ ਕੁਝ, ਕੋਈ ਵੀ ਹਿਲਜੁਲ ਨਹੀਂ ਹੈ ਕਿਸੇ ਵੀ ਤਰ੍ਹਾਂ ਦੀ। ਉੱਥੇ ਜਾ ਕੇ ਕਹਿੰਦੇ ਆਪਣੇ ਮਨ ਨੂੰ ਬਿਠਾ ਲਓ। ਹੁਣ ਮਨ ਨੂੰ ਥਿਰ ਕਰਨ ਦਾ ਤਰੀਕਾ ਵਾਹਿਗੁਰੂ ਗੁਰੂ ਮੰਤਰ ਆ। ਜਿੰਨਾ ਜਪਾਂਗੇ ਓਨਾ ਜ਼ਿਆਦਾ ਸਾਡਾ ਮਨ ਥਿਰ ਰਹੂਗਾ। ਹੁਣ ਜਿਹੜੇ ਵਿਸ਼ੇ ਵਿਕਾਰ ਚਿੰਤਾ ਫਿਕਰ ਆ, ਇਹ ਸਾਨੂੰ ਅੰਤਰਗਤ ਨਹੀਂ ਜਾਣ ਦਿੰਦੇ, ਇਹ ਹਮੇਸ਼ਾ ਸਾਨੂੰ ਬਾਹਰ ਰੱਖਦੇ ਆ, ਹਮੇਸ਼ਾ ਸਾਡੀਆਂ ਅੱਖਾਂ ਨੂੰ ਖੁੱਲ੍ਹੀਆਂ ਰੱਖਦੇ ਆ, ਹਮੇਸ਼ਾ ਸਾਡੇ ਰਸਨਾ ਨੂੰ ਆ ਚਾਲੂ ਰੱਖਦੇ ਆ, ਕੰਨਾਂ ਨੂੰ ਵੀ ਬਾਹਰਲੀਆਂ ਆਵਾਜ਼ਾਂ ਤੇ ਰੱਖਦੇ ਆ। ਇਹਨਾਂ ਸਾਰੀਆਂ ਹੀ ਚੀਜ਼ਾਂ ਨੂੰ ਬੰਦ ਕਰਨਾ ਪਵੇਗਾ, ਅੱਖਾਂ ਬੰਦ ਕਰਨੀਆਂ ਪਵੇਗੀਆਂ। ਰਸਨਾ ਜੇ ਇੱਧਰ ਸੰਸਾਰ ਦਾ ਬਹੁਤਾ ਕੁਝ ਬੋਲਦੀਆਂ ਨੇ, ਵਿਚਾਰਾਂ ਦੇ ਵਿੱਚ ਆ, ਇਹਨੂੰ ਵਾਹਿਗੁਰੂ ਵਾਹਿਗੁਰੂ ਕਰਨ ਤੇ ਲਾ ਦੇਣਾ ਤਾਂ ਜੋ ਅਸੀਂ ਕੁਝ ਅਜਿਹਾ ਬੋਲੀਏ ਨਾ ਜਿਹਦੇ ਨਾਲ ਸਾਡੇ ਵਿਚਾਰ ਵਧਣ। ਹੁਣ ਆਪਾਂ ਸਾਰਾ ਦਿਨ ਬੋਲੀ ਜਾਵਾਂਗੇ ਤਾਂ ਸਾਡੇ ਵਿਚਾਰ ਕਿੱਥੋਂ ਰੁਕਣਗੇ, ਹੈ ਨਾ? ਤਾਂ ਕਰਕੇ ਮਹਾਰਾਜ ਕਹਿੰਦੇ ਇਹਨਾਂ ਵਿਚਾਰਾਂ ਨੂੰ ਰੋਕਣ ਲਈ ਰਸਨਾ ਦਾ ਇਸਤੇਮਾਲ ਸਹੀ ਤਰੀਕੇ ਦੇ ਨਾਲ ਕਰੋ। ਜਿਹੜੇ ਕੰਨ ਆ, ਕਹਿੰਦੇ ਕੰਨ ਵੀ ਤੁਹਾਡੇ ਬਾਹਰਲੀਆਂ ਆਵਾਜ਼ਾਂ ਸੁਣਦੇ ਆ, ਇਹਨੂੰ ਕਹਿੰਦੇ ਅੰਦਰਲੀਆਂ ਆਵਾਜ਼ਾਂ ਸੁਣਾਓ। ਅੰਦਰਲੀ ਆਵਾਜ਼ਾਂ ਜਿਹੜੀਆਂ ਨੇ ਉਹ ਦੂਜੇ ਮੰਡਲਾਂ ਦੀਆਂ ਆਵਾਜ਼ਾਂ ਨੇ, ਜਿਹੜੀਆਂ ਕਿ ਮਨ ਨੂੰ ਸੁੱਖ ਤੇ ਸ਼ਾਂਤੀ ਪ੍ਰਦਾਨ ਕਰਦੀਆਂ। ਹੁਣ ਜੇ ਅਸੀਂ ਆਪਣੇ ਮਨ ਨੂੰ ਸੁੱਖ ਤੇ ਸ਼ਾਂਤੀ ਦੇਣਾ ਚਾਹੁੰਦੇ ਹਾਂ ਤਾਂ ਅੰਤਰਗਤ ਉਤਰਨਾ ਬਹੁਤ ਜ਼ਰੂਰੀ ਆ। ਫੇਰ ਹੀ ਆਪਾਂ ਉਸ ਜਿਹੜੀ ਨਾਮ ਦੇ ਨਾਲ ਸਾਡੀ ਲਿਵ ਟੁੱਟੀ ਆ ਨਾ, ਉਸ ਨਾਮ ਦੇ ਨਾਲ ਸਾਡੀ ਲਿਵ ਜੁੜ ਸਕਦੀ ਆ। ਇੱਕ ਇੱਕ ਸਵਾਸ ਬਹੁਤ ਅਮੋਲਕ ਆ, ਇਹਦੀ ਕੀਮਤ ਨਹੀਂ ਪਾਈ ਜਾ ਸਕਦੀ। ਤਾਂ ਜੋ ਜਦੋਂ ਵੀ ਮਨ ਵਿਚਾਰ ਰਹਿਤ ਹੁੰਦਾ ਆ, ਹਨਾ, ਤਾਂ ਜਿਹੜਾ ਨਾਮੀ ਹੁੰਦਾ ਆ ਉਹ ਇੱਕ ਇੱਕ ਸਵਾਸ ਤੇ ਵਾਹਿਗੁਰੂ ਗੁਰੂ ਮੰਤਰ ਦੀ ਮੋਹਰ ਲਾਉਂਦਾ ਆ, ਤਾਂ ਜੋ ਇਹ ਜਿਹੜਾ ਸਵਾਸਾਂ ਦਾ ਖਜ਼ਾਨਾ ਆ, ਧਨ ਆ, ਇਹ ਜਮ੍ਹਾਂ ਕੀਤਾ ਜਾ ਸਕੇ। ਨਹੀਂ ਤਾਂ ਆਪਾਂ ਵਿਚਾਰਾਂ ਦੇ ਵਿੱਚ ਇਹਨਾਂ ਸਵਾਸਾਂ ਦੇ ਜਿਹੜੇ ਧਨ ਨੂੰ ਉਹ ਆਪਾਂ ਵਿਅਰਥ ਹੀ ਖਰਚ ਕਰੀ ਜਾਂਦੇ ਹਾਂ, ਜਿਨ੍ਹਾਂ ਦਾ ਆਪਾਂ ਨੂੰ ਲੇਖਾ ਦੇਣਾ ਪਵੇਗਾ ਤੇ ਉਹਨਾਂ ਦੀ ਆਪਾਂ ਨੂੰ ਫਲ ਵੀ ਮਿਲਣਾ ਹੈ। ਫਲ ਕਿਹੋ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ ਹੈ, ਚੰਗਾ ਮਾੜਾ ਹੋ ਸਕਦਾ, ਤੇ ਆਪਾਂ ਕੋਈ ਅਜਿਹਾ ਫਲ ਲੈਣਾ ਨਹੀਂ। ਇਸ ਕਰਕੇ ਆਪਾਂ ਵਾਹਿਗੁਰੂ ਗੁਰਮੰਤਰ ਦੀ ਹਰ ਇੱਕ ਸਵਾਸ ਤੇ ਮੋਹਰ ਲਾਉਣੀ ਆ।
ਹੁਣ ਰਸਨਾ ਤੋਂ ਤਾਂ ਆਪਾਂ ਬਹੁਤ ਜੀਵ ਦੇਖੇ ਨੇ ਨਾ, ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ, ਪਰ ਮਨ ਨਹੀਂ ਜੁੜਦਾ ਪਿਆ ਕਿਉਂਕਿ ਤਰੀਕਾ ਨਹੀਂ ਹੈ। ਜਦੋਂ ਮਨ ਨੂੰ ਇਹਦੇ ਨਾਲ ਜੋੜਨਾ ਹੋਵੇ ਨਾ, ਵਿਰਾਗ ਦੇ ਵਿੱਚ ਜਾਣਾ ਹੋਵੇ, ਆਨੰਦ ਲੈਣਾ ਹੋਵੇ, ਤਾਂ ਲੰਬਾ ਲੰਬਾ ਵਾਹਿਗੁਰੂ ਗੁਰੂ ਮੰਤਰ ਅਜਿਹੇ ਤਰੀਕੇ ਨਾਲ ਕਰਨਾ ਚਾਹੀਦਾ, ਤਾਂ ਜੋ ਜਿਹੜਾ ਸਵਾਸ ਹੈ ਨਾ ਸਾਡਾ ਉਹ ਧੁੰਨੀ ਤੱਕ ਜਾਵੇ। ਤੇ ਧੁੰਨੀ ਤੇ ਜਦੋਂ ਜਾਂਦਾ ਆ ਸਵਾਸ ਤਾਂ ਗੁਰੂ ਦੀ ਵਾਹੇ ਦੀ ਚੋਟ ਵੱਜਦੀ ਆ ਉੱਥੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤਾਂ ਇਹ ਲੰਬਾ ਲੰਬਾ ਪਿਆਰ ਦੇ ਨਾਲ ਕਰਨਾ ਚਾਹੀਦਾ ਹੈ, ਕੋਈ ਖਿੱਚ ਧੂਹ ਨਹੀਂ ਕਰਨੀ ਹੈ ਕਿ ਬੱਦੋਗਿਰੀ ਦੇ ਵਿੱਚ ਹੈ, ਬਸ ਉਹਦਾ ਪਿਆਰ ਦੇ ਨਾਲ ਹੈ। ਵਾਹਿਗੁਰੂ ਵਾਹਿਗੁਰੂ। ਜਿਵੇਂ ਵਾਹੇ ਤੱਕਰ ਆਪਣੀ ਆਵਾਜ਼ ਨਿਕਲਦੀ ਹੈ, ਇੱਦਾਂ ਆਪਣੇ ਮਨ ਨੂੰ ਨਾਲ ਟਰੈਵਲ ਕਰਾਉਣਾ ਇਹਦੇ। ਬਸ ਇਹ ਸਵਾਸ ਆਪਣੇ ਆਪ ਹੀ ਥੱਲੇ ਤੱਕਰ ਜਾਣੇ, ਧੁੰਨੀ ਤੱਕ ਜਾਣੇ ਸ਼ੁਰੂ ਹੋ ਜਾਣੇ ਆ। ਜਿੰਨੇ ਸਵਾਸ ਸਾਡੇ ਹਲਕੇ ਤੇ ਗਹਿਰੇ ਹੋਣਗੇ ਨਾ, ਮਨ ਉਨਾ ਹੀ ਸਹਿਜ ਦੇ ਵਿੱਚ ਹੋਵੇਗਾ।